ਲਓ ਜੀ, ਬਾਤ ਬਤੋਲੀ ਦੀ ਲੜੀ ਨੂੰ ਅੱਗੇ ਤੋਰਦੇ ਹੋਏ ਬੱਚਿਓ, ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਛੋਟੀ ਜਿਹੀ ਕਹਾਣੀ, ਛੋਟੀ ਜਿਹੀ ਬਾਤ, ਗਿੱਦੜ ਤੇ ਗਿੱਦੜੀ। ਇੱਕ ਜੰਗਲ ਦੇ ਵਿੱਚ ਇੱਕ ਗਿੱਦੜ ਗਿੱਦੜੀ ਰਹਿੰਦੇ ਸੀ। ਗਿੱਦੜੀ ਕਹਿੰਦੀ, ਗਿੱਦੜਾ, ਆਪਾਂ ਪਰਿਵਾਰ ਵਧਾਉਣਾ, ਖੱਡ ਤਾਂ ਪੱਟ। ਕੱਲ੍ਹ ਨੂੰ ਪੱਟਾਂਗੇ। ਇਸ ਤਰ੍ਹਾਂ ਕਹਿ ਕੇ ਰੋਜ਼ ਕੱਲ੍ਹ ਤੇ ਪਾ ਦਿਆ ਕਰੇ। ਚਲੋ, ਸਮਾਂ ਲੰਘਦਾ ਗਿਆ, ਗਿੱਦੜ ਰੋਜ਼ ਘੌਲ ਕਰਦਾ ਗਿਆ। ਇੱਕ ਦਿਨ ਗਿੱਦੜੀ ਫੇਰ ਕਹਿੰਦੀ, ਗਿੱਦੜਾ, ਕਹਿੰਦੀ, ਮੈਂ ਬੱਚੇ ਦੇਣੇ ਆ, ਬੱਚਿਆਂ ਦੀ ਸਾਂਭ ਸੰਭਾਲ ਵਾਸਤੇ ਘਰ ਤਾਂ ਜ਼ਰੂਰੀ ਹੈ, ਖੱਡ ਪੱਟ। ਉਹ ਕਹਿੰਦਾ, ਕੋਈ ਗੱਲ ਨਹੀਂ, ਪੱਟ ਲਾਂਗੇ, ਕੱਲ੍ਹ ਨੂੰ ਪੱਟਾਂਗੇ। ਕਰਦੇ ਕਰਦੇ ਜੀ ਜਮਾਂ ਪੂਰਾ ਦਿਨ ਆ ਗਏ। ਕਹਿੰਦੀ, ਗਿੱਦੜਾ, ਮੈਂ ਬੱਚੇ ਦੇਣੇ ਆ, ਕਰ ਪ੍ਰਬੰਧ, ਤੈਨੂੰ ਕਿੱਦਣ ਦੀ ਕਹਿਣੀ ਆ ਵੀ ਖੱਡ ਪੱਟ ਲਾ। ਉਹ ਨੇੜੇ ਇੱਕ ਸ਼ੇਰ ਦੀ ਖੱਡ ਸੀ। ਕਹਿੰਦੇ ਵੀ ਸ਼ੇਰ ਦੀ ਗੁਫਾ ਦੇ ਵਿੱਚ ਤੂੰ ਬੱਚੇ ਦੇ ਦੇ। ਕਹਿੰਦੇ ਵੀ ਸ਼ੇਰ ਦੀ ਗੁਫਾ ਇਹ, ਸ਼ੇਰ ਖਾ ਜੂ। ਕਹਿੰਦਾ ਵੀ ਉਹਦੀ ਤੂੰ ਫਿਕਰ ਨਾ ਕਰ, ਉਹਦਾ ਵੀ ਪ੍ਰਬੰਧ ਮੈਂ ਆਪੇ ਕਰ ਦੂੰ। ਚਲੋ, ਸ਼ਾਮਾਂ ਪਈਆਂ, ਸ਼ੇਰ ਜਦੋਂ ਆਉਣ ਲੱਗਿਆ, ਕਹਿੰਦੇ ਵੀ ਸ਼ੇਰ ਦੇ ਆਉਣ ਦਾ ਸਮਾਂ ਹੋ ਗਿਆ। ਗਿੱਦੜ ਕਹਿੰਦਾ ਵੀ ਮੈਂ ਤੈਨੂੰ ਪੁੱਛੂੰਗਾ ਵੀ ਬੱਚੇ ਕਿਵੇਂ ਰੋਂਦੇ ਆ, ਤੇ ਕਹਿੰਦਾ ਤੂੰ ਇਹੀ ਗੱਲ ਕਹਿਣੀ ਆ ਵੀ ਸ਼ੇਰ ਦਾ ਮਾਸ ਮੰਗਦੇ ਆ। ਕਹਿੰਦੀ ਵੀ ਠੀਕ ਹੈ। ਜਦੋਂ ਸ਼ੇਰ ਗੁਫਾ ਦੇ ਨੇੜੇ ਹੋਇਆ, ਉਹ ਕਹਿੰਦਾ, ਜਵਾਕ ਬੱਚੇ ਕਿਵੇਂ ਰੋਂਦੇ ਆ? ਉਹ ਕਹਿੰਦੀ, ਸ਼ੇਰ ਦਾ ਮਾਸ ਮੰਗਦੇ ਆ। ਕਹਿੰਦਾ, ਕੋਈ ਨਹੀਂ, ਕਰਦੇ ਆ ਪ੍ਰਬੰਧ ਸ਼ੇਰ ਦਾ ਵੀ। ਸ਼ੇਰ ਡਰਦਾ ਭੱਜ ਗਿਆ ਵੀ ਆਪਾਂ ਇਹਦੇ ਨਾਲੋਂ, ਆਪਣੇ ਨਾਲੋਂ ਤਕੜਾ ਜਾਨਵਰ ਕਿਹੜਾ ਆ ਗਿਆ ਜਿਹੜਾ ਸ਼ੇਰ ਦਾ ਮਾਸ ਖਾਣ ਨੂੰ ਫਿਰਦਾ ਹੈ, ਜਿਨ੍ਹਾਂ ਦੇ ਜਵਾਕ ਵੀ ਸ਼ੇਰ ਦਾ ਮਾਸ ਖਾਂਦੇ ਆ। ਉਹ ਤਾਂ ਭਾਈ ਕਈ ਦਿਨ ਡਰਦਾ ਆਇਆ ਹੀ ਨਾ। ਜੋ ਕਈ ਦਿਨ ਡਰਦਾ ਨਾ ਆਇਆ, ਫੇਰ ਇੱਕ ਦਿਨ ਦੇਖਿਆ ਵੀ ਟਲ ਗਿਆ ਹੋਊ ਜਾਨਵਰ, ਫੇਰ ਆਇਆ ਸ਼ੇਰ। ਜੋ ਨੇੜੇ ਜੇ ਪਹੁੰਚਿਆ, ਗੁਫਾ ਦੇ ਅੰਦਰ ਵੜਨ ਲੱਗਿਆ, ਗਿੱਦੜ ਨੇ ਫੇਰ ਉਹੀ ਸਵਾਲ ਕੀਤਾ, ਕਹਿੰਦਾ, ਬੱਚੇ ਕਿਵੇਂ ਰੋਂਦੇ ਐ? ਕਹਿੰਦੇ, ਸ਼ੇਰ ਦਾ ਮਾਸ ਮੰਗਦੇ ਆ। ਕਹਿੰਦਾ, ਕੱਲ੍ਹ ਲਿਆ ਕੇ ਦਿੱਤਾ ਤਾਂ ਸੀ। ਕਹਿੰਦੇ, ਉਹ ਤਾਂ ਖਾ ਗਏ ਸਾਰਾ। ਕਹਿੰਦਾ, ਐਡਾ ਸ਼ੇਰ ਖਾ ਗਏ?
ਤੇ ਸ਼ੇਰ ਤਾਂ ਭਾਈ ਸਿਰ ਮੂੰਹ ਤੋਂ ਫੇਰ ਭੱਜ ਲਿਆ ਵੀ ਇਹ ਮਾਰੂ ਕੋਈ, ਇਹ ਕਿਹੜਾ ਮੇਰੇ ਨਾਲੋਂ ਬਲੀ ਜਾਨਵਰ ਆ ਗਿਆ ਇੱਥੇ। ਕਈ ਦਿਨ ਇਸ ਤਰ੍ਹਾਂ ਲੰਘੇ ਜੀ, ਸ਼ੇਰ ਵੀ ਪਸ਼ੇਮਾਨ ਰਹਿਣ ਲੱਗ ਪਿਆ। ਇੱਕ ਦਿਨ ਪਸ਼ੇਮਾਨ ਤੁਰੇ ਜਾਂਦੇ ਨੂੰ ਬਾਂਦਰ ਮਿਲ ਗਿਆ। ਸ਼ੇਰ ਨਿੰਮੋ ਝਾਣਾ ਹੋਇਆ ਤੁਰਿਆ ਜਾਂਦਾ। ਬਾਂਦਰ ਕਹਿੰਦਾ, ਕੀ ਗੱਲ ਰਾਜਾ ਸਾਹਿਬ, ਤੁਸੀਂ ਪਰੇਸ਼ਾਨ ਲੱਗਦੇ ਹੋ? ਕਹਿੰਦਾ, ਯਾਰ ਬੜੀ ਪਰੇਸ਼ਾਨੀ ਦੀ ਗੱਲ ਆ ਮੇਰੀ, ਕਹਿੰਦਾ ਖੱਡ ਦੇ ਵਿੱਚ, ਗੁਫਾ ਦੇ ਵਿੱਚ ਕੋਈ ਜਾਨਵਰ ਆ ਕੇ ਬਹਿ ਗਿਆ, ਕਹਿੰਦਾ ਜਿਹਦੇ ਬੱਚੇ ਸ਼ੇਰ ਦਾ ਮਾਂਸ ਖਾਂਦੇ ਆ। ਉਹ ਬਾਂਦਰ ਨੇ ਕਿਤੇ ਦੇਖਿਆ ਸੀ ਵੀ ਗਿੱਦੜ ਗਿੱਦੜੀ ਹੈ, ਤੇ ਉਹ ਕਹਿੰਦਾ ਕਹਿੰਦਾ ਨਹੀਂ, ਕਹਿੰਦਾ ਵੀ ਕੋਈ ਇਹੋ ਜਿਹਾ ਜਾਨਵਰ ਨਹੀਂ ਵੀ ਜਿਹੜਾ ਤੈਥੋਂ ਬਲੀ ਹੋਊਗਾ। ਕਹਿੰਦਾ ਚੱਲ ਮੈਂ ਤੈਨੂੰ ਲੈ ਕੇ ਚੱਲਦਾ ਨਾਲ। ਉਹ ਕਹਿੰਦਾ ਨਹੀਂ ਨਹੀਂ ਭਰਾਵਾ, ਕਹਿੰਦਾ ਮੈਂ ਨਹੀਂ ਤੇਰੇ ਨਾਲ ਜਾਣਾ, ਵੀ ਤੂੰ ਮਰਵਾ ਦੇਂਗਾ, ਤੂੰ ਤਾਂ ਮਰਨਾ ਹੀ ਮਰਨਾ, ਤੈਨੂੰ ਤਾਂ ਕੁਝ ਕਹਿਣਾ ਨਹੀਂ ਉਹਨਾਂ ਨੇ, ਮਾਰ ਕੇ ਟਪੂਸੀ ਟੱਪ ਜਾਏਗਾ, ਮਾਸ ਤਾਂ ਉਹ ਸ਼ੇਰ ਦਾ ਮੰਗਦੇ ਆ। ਕਹਿੰਦਾ ਨਹੀਂ। ਚਲੋ ਦੋਨਾਂ ਦੀ ਬਹਿਸਬਾਜ਼ੀ ਹੁੰਦੀ ਰਹੀ। ਅਖੀਰ ਨੂੰ ਬਾਂਦਰ ਕਹਿੰਦਾ ਵੀ ਇਸ ਤਰ੍ਹਾਂ ਕਰ, ਆਪਾਂ ਪੂਛਾਂ ਬੰਨ੍ਹ ਲੈਂਦੇ ਹਾਂ। ਕਹਿੰਦਾ ਵੀ ਠੀਕ ਹੈ। ਦੋਨਾਂ ਨੇ ਪੂਛਾਂ ਬੰਨ੍ਹ ਲਈਆਂ। ਕਹਿੰਦਾ ਵੀ ਜੇ ਮਰੂੰਗਾ ਤਾਂ ਮੈਂ ਵੀ ਤੇਰੇ ਨਾਲ ਹੀ ਮਰੂੰ। ਚਲੋ ਭਈ ਪੂਛਾਂ ਬੰਨ੍ਹ ਕੇ ਦੋਨੇ ਤੁਰ ਪਏ। ਤੁਰੇ ਜਾ ਰਹੇ ਐ ਤੇ ਗਿੱਦੜ ਨੇ ਵੀ ਦੇਖ ਲਿਆ ਵੀ ਬਾਂਦਰ ਨੇ ਵਹਿਬਤ ਕੀਤੀ ਹੈ ਵੀ ਸ਼ੇਰ ਨੂੰ ਲਈ ਆਉਂਦਾ ਨਾਲ। ਉਹ ਜਦੋਂ ਨੇੜੇ ਆਏ ਤੇ ਉਹਨੇ ਉਹੀ ਰਟਿਆ ਰਟਾਇਆ ਸ਼ਬਦ ਫੇਰ ਬੋਲਿਆ। ਕਹਿੰਦਾ ਬੱਚੇ ਕਿਵੇਂ ਰੋਂਦੇ ਐ? ਅੰਦਰੋਂ ਉਹਨੇ ਆਵਾਜ਼ ਦਿੱਤੀ, ਕਹਿੰਦੀ ਸ਼ੇਰ ਦਾ ਮਾਸ ਮੰਗਦੇ ਐ। ਕਹਿੰਦਾ ਪਹਿਲਾਂ ਵਾਲਾ ਸਾਰਾ ਖਾ ਗਏ? ਅਖੇ ਤਾਂ ਖਾ ਗਏ। ਕਹਿੰਦਾ ਮੈਂ ਕਿਹਾ ਤਾਂ ਸੀ ਬਾਂਦਰ ਨੂੰ ਵੀ ਲੈ ਕੇ ਆਊਗਾ ਤਾਂ, ਮੈਨੂੰ ਉਹਨੇ ਵਿਸ਼ਵਾਸ ਤਾਂ ਦਵਾਇਆ ਸੀਗਾ ਵੀ ਮੈਂ ਲੈ ਕੇ ਆਊਂਗਾ। ਸ਼ੇਰ ਨੇ ਸੁਣ ਲਿਆ, ਇਹਨੇ ਆਖਿਆ ਵੀ ਬੜਾ ਇਹ ਤਾਂ ਮੈਨੂੰ ਲੈ ਕੇ ਜਾਂਦਾ। ਤੇ ਬਥੇਰੀਆਂ ਬਾਂਦਰ ਨੇ ਚੀਕਾਂ ਚੂਕਾਂ ਮਾਰੀਆਂ, ਮਿੰਨਤਾਂ ਕੀਤੀਆਂ, ਸ਼ੇਰ ਤਾਂ ਉੱਥੋਂ ਭੱਜ ਲਿਆ। ਭੱਜਿਆ ਜਦੋਂ ਬਾਂਦਰ ਕਦੇ ਗਿੱਟਿਆਂ 'ਚ, ਕਦੇ ਗੋਡਿਆਂ 'ਚ, ਕਦੇ ਗਿੱਟਿਆਂ 'ਚ, ਕਦੇ ਗੋਡਿਆਂ 'ਚ, ਕਦੇ ਉਧਰਲੇ ਪਾਸੇ ਵੱਜੇ, ਕਦੇ ਉਧਰਲੇ ਪਾਸੇ ਵੱਜੇ। ਹੁਣ ਸ਼ੇਰ ਕਦੋਂ ਖੜਦਾ ਹੈ? ਸ਼ੇਰ ਨੇ ਆਖਿਆ ਵੀ ਮੈਨੂੰ ਮਰਵਾ ਮਰਵਾਉਣ ਵਾਸਤੇ ਲੈ ਕੇ ਆਇਆ ਇਹ ਤਾਂ ਬਾਂਦਰ।
ਸ਼ੇਰ ਤਾਂ ਭਾਈ ਮ- ਬਾਂਦਰ ਕਦੇ ਇੱਧਰ ਵੱਜੇ, ਕਦੇ ਇੱਧਰ ਵੱਜੇ, ਕਦੇ ਕਾਸੇ ਨਾਲ ਵੱਜੇ। ਕਰਦੇ ਕਰਾਉਂਦੇ ਸੀ ਉਹ ਟੱਪ ਗਿਆ ਸ਼ੇਰ ਤੇ ਬਾਂਦਰ ਤਾਂ ਉਹਨੇ ਮਾਰਤਾ ਰਾਹ 'ਚ ਹੀ, ਕਿਉਂਕਿ ਬਾਂਦਰ ਬੁੜਕ ਬੁੜਕ ਹੀ ਮਰ ਗਿਆ। ਉਸ ਤੋਂ ਬਾਅਦ ਸ਼ੇਰ ਨਹੀਂ ਕਦੇ ਉੱਥੇ ਆਇਆ। ਗਿੱਦੜ ਗਿੱਦੜੀ ਨੇ ਆਪਦੇ ਉੱਥੇ ਬੱਚੇ ਪਾਲੇ, ਵਧੀਆ ਹੱਸਦੇ ਐ, ਖੇਡਦੇ ਐ, ਮੌਜਾਂ ਕਰਦੇ ਐ। ਇਹ ਸੀ ਸਾਡੀ ਛੋਟੀ ਜਿਹੀ ਕਹਾਣੀ। ਬਜ਼ੁਰਗ ਇਸ ਤਰ੍ਹਾਂ ਦੀਆਂ ਕਹਾਣੀਆਂ ਬਾਤਾਂ ਸੁਣਾ ਕੇ ਬੱਚਿਆਂ ਨੂੰ ਮੋਟੀਵੇਟ ਕਰਦੇ ਸੀ ਵੀ ਜੇ ਕਿਸੇ ਸਮੇਂ ਮੁਸੀਬਤ ਦੇ ਵਿੱਚ, ਕਿਸੇ ਵੀ ਮੁਸੀਬਤ ਦੇ ਵਿੱਚ ਹੋਵੇ, ਕਿਸੇ ਵੀ ਪਰਿਸਥਿਤੀ ਦੇ ਵਿੱਚ, ਪਰਿਸਥਿਤੀ ਨਾਲ ਨਜਿੱਠਣ ਲਈ ਬੰਦੇ ਦਾ ਇਰਾਦਾ ਦ੍ਰਿੜ ਹੋਣਾ ਚਾਹੀਦਾ ਹੈ ਤੇ ਪਰਿਵਾਰ ਦੇ ਵਿੱਚ ਏਕਤਾ ਹੋਣੀ ਚਾਹੀਦੀ ਹੈ। ਜੇ ਪਰਿਵਾਰ ਦੇ ਵਿੱਚ ਏਕਤਾ ਹੈ ਤਾਂ ਝੂਠ ਨੂੰ ਵੀ ਸੱਚ ਬਣਾਇਆ ਜਾ ਸਕਦਾ ਹੈ। ਪਰਿਵਾਰ ਨੂੰ ਜੋੜਨ ਦੇ ਜੋ ਇਹ ਤਰੀਕੇ ਨੇ, ਬਜ਼ੁਰਗ ਆਪਣੇ ਤਰੀਕੇ ਦੇ ਨਾਲ ਸਮਝਾਉਂਦੇ ਸੀ ਵੀ ਪਰਿਵਾਰ ਦੇ ਵਿੱਚ ਏਕਾ ਬਹੁਤ ਜ਼ਿਆਦਾ ਜ਼ਰੂ- ਜ਼ਰੂਰੀ ਹੈ। ਜਿਸ ਤਰ੍ਹਾਂ ਗਿੱਦੜ ਗਿੱਦੜੀ ਨੇ ਏਕਾ ਕਰਕੇ ਇੱਕ ਪਲਾਨ ਬਣਾ ਕੇ ਆਪਦੇ ਤੋਂ ਹਜ਼ਾਰਾਂ ਗੁਣਾ ਤਾਕਤਵਰ ਜਾਨਵਰ ਨੂੰ ਭਜਾਤਾ, ਤਾਂ ਇਨਸਾਨ ਕੁਝ ਵੀ ਕਰ ਸਕਦਾ ਹੈ। ਏਕੇ ਦੇ ਵਿੱਚ ਹੀ ਬਰਕਤ ਹੈ। ਸੋ ਬਜ਼ੁਰਗਾਂ ਦੇ ਮੇਨ ਮਕਸਦ ਉਹਨਾਂ ਦਾ ਕਹਾਣੀਆਂ ਦੇ ਜ਼ਰੀਏ ਇਹੀ ਸਮਝਾਉਣਾ ਸੀਗਾ। ਸੋ ਖੁਸ਼ ਰਹੋ, ਆਬਾਦ ਰਹੋ। ਧੰਨਵਾਦ।